ਸਰਦਾਰ ਸੁੱਚਾ ਸਿੰਘ ਜੀ ਤੇ ਬੀਬੀ ਕਰਤਾਰ ਕੌਰ ਜੀ, Gurmat Sikhiya Kendar ਦੇ ਬੱਚੇ ਆਪ ਸੰਗਤਾਂ ਨੂੰ ਕਵਿਸ਼ਰੀ ਆਪ ਜੀ ਦੇ ਸਾਹਮਣੇ ਪੇਸ਼ ਕਰਨਗੇ। ਆਪ ਜੀ ਬੱਚਿਆਂ ਪਾਸੋਂ ਕਵਿਸ਼ਰੀ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਲ ਉਸ ਸਮੇਂ ਦੀ ਕਰਨ ਜਾ ਰਹੇ ਹਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਸਿੱਖਾਂ ਨੂੰ ਅਣਖੀ ਜੀਵਨ ਜਿਉਣ ਦੀ ਸਿੱਖਿਆ ਦਿੱਤੀ ਸੀ। ਉਸ ਸਿੱਖਿਆ ਨੂੰ ਸਾਡਾ ਕਵਿਸ਼ਰੀ ਜੱਥਾ ਇਉਂ ਬਿਆਨ ਕਰਦਾ ਹੈ।
ਨੰਦ ਚੰਦ ਵਜ਼ੀਰ ਨੂੰ ਸਤਿਗੁਰ ਸੱਦਦੇ ਕੋਲ, ਮੇਲਾ ਇੱਕ ਵਿਸਾਖ ਦਾ ਕਹਿ ਜ਼ਬਾਨੋਂ ਬੋਲ। ਉਹ ਜੋਜੀ ਪਿਆਰੇ ਨੇ ਸੱਦ ਲਏ ਸਭ ਪ੍ਰਬੰਧਕ ਕੋਲੇ, ਸ਼ੁਭ ਪੁਰਬ ਵਿਸਾਖੀ ਦਾ ਤਿਆਰੀ ਕਰੋ ਪਿਤਾ ਜੀ ਬੋਲੇ। ਸ਼ੁਭ ਪੁਰਬ ਵਿਸਾਖੀ ਦਾ ਤਿਆਰੀ ਕਰੋ ਪਿਤਾ ਜੀ ਬੋਲੇ।
ਵਿੱਚ ਦੇਸ਼ ਵਿਦੇਸ਼ਾਂ ਦੇ ਸੱਦਾ ਪੱਤਰ ਤੁਸੀਂ ਪਹੁੰਚਾਉਣਾ, ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ। ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ।
ਲਿਖ ਦਿਓ ਇਸ਼ਤਿਹਾਰਾਂ 'ਚ ਮੇਲਾ ਧੂਮ ਧਾਮ ਨਾਲ ਹੋਣਾ, ਅਨੰਦਪੁਰ ਦੀ ਘਾਟੀ ਤੇ ਧੋਤਾ ਜਾਊ ਦੁੱਖਾਂ ਦਾ ਧੋਣਾ। ਅਨੰਦਪੁਰ ਦੀ ਘਾਟੀ ਤੇ ਧੋਤਾ ਜਾਊ ਦੁੱਖਾਂ ਦਾ ਧੋਣਾ।
ਸਭ ਮਾਈ ਭਾਈ ਨੇ ਇੱਥੇ ਧੂਮ ਧਾਮ ਨਾਲ ਆਉਣਾ, ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ। ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ।
ਅਨੰਦਪੁਰ ਦੀ ਘਾਟੀ ਤੇ ਸੋਹਣੀ ਸੁਥਰੀ ਜਗ੍ਹਾ ਬਣਾ ਲੋ, ਸ਼ਮਿਆਨੇ ਚਾਨਣੀਆਂ ਚਾਰੇ ਬੰਨੇ ਕਨਾਤਾਂ ਲਾ ਲੋ। ਸ਼ਮਿਆਨੇ ਚਾਨਣੀਆਂ ਚਾਰੇ ਬੰਨੇ ਕਨਾਤਾਂ ਲਾ ਲੋ।
ਸੱਦ ਰਾਗੀ ਢਾਡੀ ਲੋ ਜਿਹੜੇ ਗਾਉਣ ਇਤਿਹਾਸਿਕ ਗਾਉਣਾ, ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ। ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ।
ਇੱਥੋਂ ਦੇ ਲੋਕਾਂ ਨੂੰ ਜੀਵਨ ਜਾਚ ਖੜੇ ਚੋਂ ਦੇਣੀ, ਸਭ ਕੌਮਾਂ ਢਾਕੇ ਤੇ ਕਰਨੀ ਇੱਕੋ ਤਿਆਰ ਸ਼੍ਰੇਣੀ। ਸਭ ਕੌਮਾਂ ਢਾਕੇ ਤੇ ਕਰਨੀ ਇੱਕੋ ਤਿਆਰ ਸ਼੍ਰੇਣੀ।
ਤੱਕ।
ਕੜੀ ਵਾਲੇ ਹੱਥਾਂ 'ਚ ਹੁਣ ਮੈਂ ਤੇਗਾ ਤਿੱਖਾ ਫੜਾਉਣਾ, ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ। ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ। ਮਰ ਚੁੱਕੀਆਂ ਰੂਹਾਂ ਨੂੰ ਛਿੱਟੇ ਮਾਰ ਜਿਉਂਦੇ ਕਰਨਾ, ਪੀ ਕੇ ਘੁੱਟ ਅੰਮ੍ਰਿਤ ਦੀ ਉਹਨਾਂ ਨਹੀਂ ਮਰਨ ਤੋਂ ਡਰਨਾ। ਪੀ ਕੇ ਘੁੱਟ ਅੰਮ੍ਰਿਤ ਦੀ ਉਹਨਾਂ ਨਹੀਂ ਮਰਨ ਤੋਂ ਡਰਨਾ।
ਖੰਡਾ ਪਾ ਬਾਟੇ 'ਚ ਅੰਮ੍ਰਿਤ ਘੁੱਟਾਂ ਨਾਲ ਪਿਆਉਣਾ, ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ।
ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ। ਬੁਜ਼ਦਿਲ ਡਰਪੋਕਾਂ ਦਾ ਹੁਣ ਮੈਂ ਅਣਖੀ ਰਾਜ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀ ਰਹਿਮਤ ਨਾਲ ਸਿੱਖਾਂ ਨੇ ਜੋ ਕੁਰਬਾਨੀਆਂ ਕਰਕੇ ਇਤਿਹਾਸ ਸਿਰਜਿਆ, ਉਸ ਇਤਿਹਾਸ ਨੂੰ ਸਾਡਾ ਕਵਿਸ਼ਰੀ ਜੱਥਾ ਇਉਂ ਬਿਆਨ ਕਰਦਾ ਹੈ।
ਇਤਿਹਾਸ ਖਾਲਸੇ ਦਾ ਨਹੀਂ ਕੋਈ ਕਲਪਿਤ ਘੜੀ ਕਹਾਣੀ, ਸਿੱਖੀ ਨੇ ਜਨਮ ਲਿਆ ਤਿੱਖੀ ਧਾਰ ਤੇਜ ਦੇ ਥਾਣੀ। ਹਨੂਮਾਨ ਖਾਲਸੇ ਦਾ ਕਈ ਚਮਕੌਰ ਵਰਗੀਆਂ ਗੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਪੁੱਛੋ ਤੱਤੀਆਂ ਤਵੀਆਂ ਤੋਂ ਦੱਸਣ ਕੀ ਉਬਲਦੀਆਂ ਦੇਗਾਂ, ਸਿਰ ਵੱਢ ਜਲਾਦਾਂ ਦੇ ਕਿੰਨੀਆਂ ਖੁੰਡੀਆਂ ਕਰ ਲਈਆਂ ਤੇਗਾਂ। ਖੂਨ ਮਿਟ ਗਏ ਹਸਤੀ ਤੋਂ ਮੰਨੀਆਂ ਨਾ ਦੁਸ਼ਮਣ ਦੀਆਂ ਤੜੀਆਂ, ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਬੇਦਰਦ ਜਲਾਦਾਂ।
ਨੇ ਕਰਕੇ ਇੱਕੋ ਅੱਡ ਕਲੇਜਾ, ਤੁੰਨਿਆ ਮੂੰਹ ਬੰਦੇ ਦੇ ਪਿਆਰੇ ਪੁੱਤ ਦਾ ਕੱਢ ਕਲੇਜਾ। ਤਨ ਕਾਟ ਕਾਟ ਅਰਪਿਆ, ਆਈਆਂ ਜਦੋਂ ਅੰਤ ਦੀਆਂ ਘੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਕਿਸਮਤੀ ਦਾ ਚੀਰਾ ਆਰਾ ਭਰੇ ਸ਼ਹਾਦਤ ਲੰਬੀ, ਖੋਪਰ ਤਾਰੂ ਸਿੰਘ ਦਾ ਖੁੰਡੀ ਹੋ ਗਈ ਲਾਉਂਦੀ ਰੰਬੀ। ਉਹ ਜਰਾ ਵੀ ਮੰਨੇ ਨਾ, ਦਿੰਦੇ ਰਹੇ ਤਕਲੀਫਾਂ ਬੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੰਘ ਸੱਤ ਸੌ ਕਤਲ ਕਰੇ ਸੀ ਜੋ ਐਨ ਬੰਦੇ ਦੇ ਮੂਹਰੇ, ਵਿੱਚ ਅਗਲ ਪਰੀਖਿਆਂ ਦੇ ਉਤਰੇ ਸੌ ਫੀਸਦੀ ਪੂਰੇ। ਚਲਿਆ ਕਤਲ ਗਾਹ ਨੂੰ ਦੋਵੇਂ ਬਾਹਾਂ ਕਰਕੇ ਖੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਚਲੇ ਅੰਮ੍ਰਿਤਸਰ ਤੋਂ ਜੀ, ਪਹੁੰਚੇ ਗੰਗਸਰ ਜੈਤੋ ਜੱਥੇ, ਵਿੱਚ ਵਰਦੀ ਗੋਲੀ ਦੇ ਹੱਸ ਹੱਸ ਮਾਰੇ ਸਾਹਮਣੇ ਮੱਥੇ। ਜੀ ਮੌਤ ਵਿਆਵਣ ਨੂੰ ਜੰਜਾਂ ਬਨ ਬਨ ਸਿਹਰੇ ਚੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਪੁੱਛੋ ਅੰਗਰੇਜ਼ਾਂ ਤੋਂ, ਸਾਰਾ ਗੜੀ ਚ ਕੀਤਾ ਸਾਕਾ, ਆਖਰ ਦੇ ਦਮ ਤਾਈਂ ਛੱਡਿਆ ਨਹੀਂ ਉਹ ਨਾਕਾ। ਮੈਂ ਕਾਲਫ ਲਿਖ ਗਿਆ ਹੈ ਜਿਸਨੇ ਕੋਖ ਤਰੀਖਾਂ ਪੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਸਿੱਖਾਂ ਨੇ ਸਿਦਕ ਦੀਆਂ ਲਿਖੀਆਂ ਨਾਲ ਖੂਨ ਦੇ ਲੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਇਆ ਸਿੰਘ ਤੇ ਦਇਆ ਦਸ਼ਮੇਸ਼ ਕੀਤੀ, ਤੁਰਿਆ ਦਇਆ ਸਿੰਘ ਦਇਆ ਖਿਲਾਰਨੇ ਲਈ। ਉਠਿਆ ਧਰਮ ਸਿੰਘ ਸਮਝ ਕੇ ਧਰਮ ਆਪਣਾ, ਜਿੰਦ ਆਪਣੀ ਧਰਮ ਤੋਂ ਵਾਰਨੇ ਲਈ। ਸੂਰਾ ਹਿੰਮਤ ਸਿੰਘ ਉੱਠਿਆ ਹਿੰਮਤ ਕਰਕੇ, ਮੁਰਦਾ ਦਿਲਾਂ ਚੋਂ ਹਿੰਮਤ ਉਭਾਰਨੇ ਲਈ। ਮੁਹਕਮ ਸਿੰਘ ਨੇ ਸੀਸ ਦੀ ਭੇਂਟ ਦਿੱਤੀ, ਦਸਵੇਂ ਪਿਤਾ ਦਾ ਹੁਕਮ ਸਤਿਕਾਰਨੇ ਲਈ। ਸਾਹਿਬ ਸਿੰਘ ਜੀ ਸਾਹਿਬ ਦਾ ਹੁਕਮ ਸੁਣ ਕੇ ਨਿਕਲੇ ਹੱਸ ਕੇ ਮੌਤ ਵੰਗਾ ਵੰਗਾਰਨੇ ਲਈ। ਪੰਥ ਉਸਰਿਆ ਪੰਜਾਂ ਪਿਆਰਿਆਂ ਤੇ, ਢਹਿੰਦਾ ਜਾਂਦਾ ਮੁੜ ਦੇਸ਼ ਉਸਾਰਨੇ ਲਈ। ਲੋਕ ਰਾਜ ਦੀ ਨੀਂਹ ਦਸ਼ਮੇਸ਼ ਰਖੀ, ਕਮਲ ਨੀਹਾਂ ਚ ਪੁੱਤਰ ਖਿਲਾਰਨੇ ਲਈ, ਕਮਲ ਨੀਹਾਂ ਚ ਪੁੱਤਰ ਖਿਲਾਰਨੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਭਾਈ ਗੁਰਪਾਲ ਸਿੰਘ ਜੀ, ਭਾਈ ਮਨਜੀਤ ਸਿੰਘ ਜੀ ਗੁਰਮਤਿ ਅਕੈਡਮੀ ਵਾਲੇ, ਉਹਨਾਂ ਨੂੰ ਬੇਨਤੀ ਆ ਕਿ ਉਹ ਸਰੋਪਾ ਗੁਰੂ ਦੀ ਬਖਸ਼ਿਸ਼ ਹਾਸਲ ਕਰਨ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਔਰ ਆਪ ਸਭ ਨੂੰ ਫੇਰ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।